ਅੱਜ ਮਿੱਤਰੋ ਪਿੰਡ ਮੁੱਦਕੀ ਖੜੇ ਆ ਤੇ ਬਾਈਆਂ ਕੋਲੇ ਬਹੁਤ ਸਾਰੇ ਟਰੈਕਟਰ ਘਰੇ ਹੀ ਖੜੇ ਆ ਵਿਕਾਊ, ਮਾਲਕ ਆਪਣੇ ਕੋਲੇ ਆ, ਸਾਰਿਆਂ ਦੀ ਲੈਣੇ ਆ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਵੀਰ ਜੀ, ਵਧੀਆ।
ਠੀਕ ਠਾਕ ਜੀ?
ਚੜ੍ਹਦੀ ਕਲਾ ਜੀ।
ਜਿਹੜਾ ਬਾਈ ਸਭ ਤੋਂ ਪਹਿਲਾਂ ਫਾਰਮ 60 ਹੈ, ਕਿਹੜਾ ਮਾਡਲ ਆ?
ਹਾਂਜੀ, ਇਹ ਮਾਡਲ ਹੈਗਾ ਵੀਰ 2009।
ਠੀਕ ਆ।
ਹਾਂਜੀ, ਇਹ ਪੰਜਾਬ ਨੰਬਰ, ਫਸਟ ਓਨਰ tractor. ਫਿਰੋਜ਼ਪੁਰ ਦਾ ਨੰਬਰ।
ਠੀਕ ਆ ਬਾਈ, ਫਿਰੋਜ਼ਪੁਰ ਦਾ।
ਹਾਂਜੀ।
ਠੀਕ ਆ। ਜੇ ਗੱਲ ਕਰੀਏ ਬਾਈ ਰੰਗ ਪੇਂਟ ਦੀ?
ਰੰਗ ਪੇਂਟ ਦਾ ਰੀਜਨਲ ਹੈ ਜੀ।
ਨਹੀਂ, ਗਾਰੰਟੀ ਆ ਆਪਣੀ ਵੀ ਸਾਰਾ ਟਰੈਕਟਰ ਰੀਜਨਲ ਆ?
ਹਾਂਜੀ। ਹਾਂਜੀ, tractor ਰੀਜਨਲ ਸਾਰਾ, ਸਟੀਅਰਿੰਗ ਪਾਵਰ ਨਾਲ ਰੀਜਨਲ 2000।
ਕੰਪਨੀ ਦਾ?
ਹਾਂ, ਕੰਪਨੀ ਦਾ 2009 ਦਾ।
2009 ਚ ਪਾਵਰ ਆਈ ਸੀ। ਹਾਂ, 2009 ਦਾ ਪਾਵਰ ਆ ਸਟੀਅਰਿੰਗ।
ਹਾਂਜੀ ਹਾਂਜੀ ਹਾਂਜੀ।
ਟਾਇਰਾਂ ਦੀ ਗੱਲ ਕਰੀਏ ਬਾਈ?
ਟਾਇਰ ਵੀਰ ਅਗਲੇ ਨਵੇਂ ਆ।
MRF ਦੇ
ਹਾਂਜੀ, ਮਗਰਲੇ ਹੈਗੇ ਆ ਜੀ 75 ਤੋਂ 80 ਪੈਸੇ।
14 ਨਾਲ 28 ਦੇ 75 ਤੋਂ 80 ਪੈਸੇ।
ਹਾਂਜੀ ਹਾਂਜੀ
ਠੀਕ ਆ।
ਹਾਂਜੀ ਹਾਂਜੀ
ਕੰਡੀਸ਼ਨ tractor ਦੀ ਸਾਫ ਪਈ ਆ ਮਾਡਲ ਦੇ ਹਿਸਾਬ ਨਾਲ।
ਹਾਂਜੀ।
ਸਮਾਨ ਦੱਸੋ ਨਾਲ ਕੀ ਕੁਝ ਆ?
ਸਮਾਨ ਫੱਟੀ ਟਾਵਲ ਨਾਲ ਮਿਲ ਜੂਗੀ, ਛਤਰੀ ਲੱਗੀ ਹੈ ਜੀ।
ਮਤਲਬ ਸਾਰਾ ਤਿੰਨੇ ਚਾਰੇ ਨਗ ਪੂਰੇ ਆ, ਡੰਡਾ ਫੱਟੀ ਛਤਰੀ ਦੀ।
ਹਾਂਜੀ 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 ਹਾਂਜੀ।
ਠੀਕ ਆ, ਸਾਰਾ ਸਮਾਨ ਪੂਰਾ। ਤੇ tractor 'ਚ ਬਈ ਕੋਈ ਕਮੀ ਪੇਸ਼ੀ?
ਕੋਈ ਕਮੀ, ਵਾਹ ਕੇ ਤਸੱਲੀ ਕਰਕੇ ਲਿਆ ਸਕਦੇ।
ਤੇ ਵਾਹ ਕੇ ਲੈ ਜਾਣ, ਇੰਨੀ ਗਾਰੰਟੀ ਆ ਤੁਹਾਡੀ ਇੰਜਨ ਗੇਅਰ ਦੀ।
ਹਾਂਜੀ, ਵਾਹ ਕੇ ਲੈ ਜਾਣੇ। ਹਾਂਜੀ ਹਾਂਜੀ
ਭਲਾ ਅਗਲਾ ਕਿਸੇ ਤੋਂ ਯਾਰ ਚੈੱਕ ਕਰਾ ਲੇ, ਮਿਸਤਰੀ ਨੂੰ ਨਾਲ ਲਿਆਵੇ ਤੇ ਚਲਾ ਕੇ ਵਾਹ ਕੇ ਲਿਆ ਸਕਦੇ ਹੈਂ।
ਹਾਂਜੀ ਹਾਂਜੀ ਹਾਂਜੀ, ਵਾਹ ਕੇ ਤਸੱਲੀ ਕਰ ਸਕਦੇ।
ਤੇ ਬਈ ਡਾਕੂਮੈਂਟ ਪੂਰੇ ਸਭ ਕੁਝ ਨਾਲ?
ਡਾਕੂਮੈਂਟ ਹਾਂਜੀ ਪੂਰੇ। ਹਾਂਜੀ ਹਾਂਜੀ
ਠੀਕ ਆ, ਜਦੋਂ ਤਾਈਂ ਮਤਲਬ ਕਾਪੀ ਕਾਗਜ਼ ਸਭ ਪੂਰਾ ਹੈ ਹਨਾ।
ਹਾਂਜੀ, ਸਭ।
ਤੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਈ ਆਪਾਂ?
ਹਾਂਜੀ, ਇਹਦੀ ਡਿਮਾਂਡ 3,15,000 ਜੀ।
9 ਮਾਡਲ ਦੀ 3,15,000।
ਹਾਂਜੀ
ਜਿਹੜਾ ਕਰਕੇ ਆਉਂਦਾ ਬਈ ਵੀਡੀਓ ਸ਼ੇਅਰ,
ਹਾਂਜੀ, ਮਾਣ ਤਾਨ ਵੀਰੇ ਫੁੱਲ ਹੋਊ।
ਫੁੱਲ ਮਾਨਤਾਨ।
ਹਾਂਜੀ, ਫੁੱਲ ਜੀ।
ਠੀਕ ਆ, ਪੱਕੀ ਗੱਲ ਆ ਨਾ? ਕਰ ਦਿਓ ਜੇ ਮਾਨਤਾਨ।
ਪੱਕੀ ਵੀਰੇ। ਹਾਂਜੀ ਹਾਂਜੀ, ਪੱਕੀ ਵੀਰੇ।
3.15 ਡਿਮਾਂਡ ਆ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਬਾਈਆਂ ਵੱਲੋਂ ਫੁੱਲ ਮਾਨਤਾਨ ਕੀਤਾ ਜਾਊਗਾ। ਠੀਕ ਆ ਬਾਈ।
ਹਾਂਜੀ ਹਾਂਜੀ
ਤੇ ਜਿਹੜਾ ਅੱਗੇ ਆ ਗਿਆ ਬਾਈ ਮੈਸੀ,
ਹਾਂਜੀ, ਮੈਸੀ 9500 ਜੀ।
ਮੈਸੀ 9500। ਜੇ ਗੱਲ ਕਰੀਏ ਬਾਈ ਮਾਡਲ ਦੀ, ਕਿਹੜਾ ਮਾਡਲ ਆ ਇਹ?
ਇਹ 2019।
2019 ਮਾਡਲ ਆ, ਫਿਰ ਤਾਂ ਨਵਾਂ ਹੀ ਆ ਹਜੇ।
ਹਾਂਜੀ, ਨਵਾਂ।
2019 ਮਾਡਲ ਦਾ ਨੰਬਰ 50 ਵੀ ਇਹ ਵੀ
ਹਾਂਜੀ, ਇਹ ਵੀ ਫਸਟ ਓਨਰ ਹੀ ਹੈ।
ਫਸਟ ਓਨਰ। ਨੰਬਰ ਕਿੱਥੋਂ ਦਾ ਪਤਾ?
ਇਹ PB 19 ਬਰਨਾਲੇ ਦਾ ਜੀ।
ਠੀਕ ਆ, ਬਰਨਾਲੇ ਦਾ ਨੰਬਰ ਆ। ਰੰਗ ਪੇਂਟ ਦੀ ਗੱਲ ਕਰੀਏ ਬਾਈ?
ਰੰਗ ਪੇਂਟ ਦਾ ਜਮਾਂ ਰੀਜਨਲ ਹੈ ਬਿਲਕੁਲ।
ਬਿਲਕੁਲ ਓਰੀਜਨਲ
ਹਾਂਜੀ, ਇਹ ਨਾਲ ਦੇ ਟਾਇਰ ਹੀ ਆ, 70 ਕੁ ਪੈਸੇ ਹੋਣਗੇ ਟਾਇਰ ਹੀ।
19 ਮਾਡਲ ਦੇ ਵੀ ਕਿੰਨਾ ਕੁ ਚੱਲਿਆ?
ਹਾਂਜੀ ਹਾਂਜੀ ਹਾਂਜੀ।
ਹਾਂ, 70 75 ਪੈਸੇ ਦਾ, 85 ਪੈਸੇ, 70 ਪੈਸੇ ਉੱਤੇ ਹੀ ਆ।
ਹਾਂ, 75 ਲਾ ਲਈਏ ਆਪਾਂ,
ਉੱਤੇ ਹੀ ਆ।
ਹਾਂ, 75 ਪੈਸੇ ਟਾਇਰ ਹੈਗਾ।
ਹਾਂਜੀ
75 ਪੈਸੇ ਚਾਰੇ ਟਾਇਰ ਆ 19 ਮਾਡਲ ਦੇ
ਹਾਂਜੀ ਹਾਂਜੀ।
ਹਾਂ ਹਾਂ।
ਨਾਲ ਦੇ। ਤੇ ਬਾਕੀ ਬਈ ਰੰਗ ਪੇਂਟ ਦਾ ਨਾਲ ਆ ਸਭ ਕੁਛ ਨਾਲ ਦਾ?
ਨਹੀਂ, ਹਾਂਜੀ, tractor ਹੀ ਨਵਾਂ ਜੀ।
19 ਮਾਡਲ ਸਾਰਾ ਰੀਜਨਲ ਆ,
ਹਾਂਜੀ, ਜੈਨੂਅਨ ਚੱਲਿਆ ਜੋ ਚੱਲਿਆ, ਕੰਪਨੀ ਰਿਕਾਰਡ ਨਾਲ।
ਕੰਪਨੀ ਰਿਕਾਰਡ ਨਾਲ ਬਈ ਚੱਲਿਆ। ਅਗਲਾ ਭਲਾ ਚੈੱਕ ਕਰਾ ਲੇ।
ਹਾਂਜੀ, ਚੈੱਕ ਕਰਾ ਲਓ ਜੀ।
ਠੀਕ ਆ, ਸਮਾਨ ਬਈ ਇਹਦੇ ਨਾਲ ਪੂਰਾ, ਡੰਡਾ ਫੱਟੀ ਛਤਰੀ।
ਹਾਂਜੀ, ਪੂਰਾ ਸਮਾਨ ਹੈ ਜੀ ਨਾਲ ਸਭ ਕੁਝ।
ਠੀਕ ਆ, ਸਮਾਨ ਬਈ ਪੂਰਾ, ਡੰਡਾ ਫੱਟੀ ਛਤਰੀ। tractor ਭਲਾ ਵਾਹ ਕੇ ਲਿਆ ਜਾਣਾ।
ਹਾਂਜੀ।
ਠੀਕ ਆ, ਵਾਹ ਕੇ tractor ਲਿਆ ਸਕਦੇ ਹੋ। ਇਹ ਬਈ ਸੈਂਸਰਾਂ ਵਾਲਾ ਹੀ ਆ?
ਹਾਂਜੀ।
ਸੈਂਸਰ ਰਿਮੋਟ ਵਾਲਾ ਉਹ?
ਨਹੀਂ, ਉਹ ਵੀਰ ਸਮਾਰਟ ਚ ਆਏ ਆ।
ਠੀਕ ਆ, ਇਹ ਹੋਰ ਆ।
ਇਹ ਦੂਜਾ
ਨਹੀਂ, ਇਹ ਵੀ ਹੈ, ਇਹ ਵੀ 9500 ਆ। ਉਹਦਾ ਗਾਂਹ ਫਿਰ CRD ਕੱਢਤੇ।
ਠੀਕ ਆ, ਨਹੀਂ ਇਹ ਸਿੰਪਲ ਆਉ,
ਨਹੀਂ, ਸਿੰਪਲ ਨਹੀਂ, ਇਹ ਵੀ ਟੌਪ ਹੀ ਆ, ਡਬਲ ਡਿਸਟ੍ਰੀਬਿਊਟਰ ਲੱਗਾ
ਟੌਪ ਹੀ ਆ।
ਟੌਪ ਹੀ।
ਸਭ ਕੁਝ। ਹਾਂਜੀ
ਠੀਕ ਆ, ਵੀ ਉਹ ਚਾਬੀ ਦੂਜੀ ਗੱਲ ਕਰਦਾ ਮੈਂ।
ਹਾਂਜੀ, ਉਹ ਨਹੀਂ, ਸਮਾਰਟ ਚ ਆਇਆ ਵੀਰੇ ਨਾਲ।
ਠੀਕ ਆ, ਇਹ ਮੰਨ ਲਓ ਸਮਾਰਟ ਨੀਗਾ।
ਹਾਂਜੀ ਹਾਂਜੀ।
ਤੇ ਕੀ ਡਿਮਾਂਡ ਆ ਬਈ ਇਹਦੀ?
ਇਹਦੇ 5,25,000 ਜੀ।
19 ਮਾਡਲ ਦੀ?
ਹਾਂਜੀ ਹਾਂਜੀ।
ਜਿਹੜਾ ਵੀਡੀਓ ਬਾਈ ਸ਼ੇਅਰ ਕਰਕੇ ਆਊਗਾ।
ਹਾਂਜੀ, ਮਾਣ ਤਾਣ ਫੁੱਲ ਹੋਊਗਾ ਵੀਰੇ।
ਪੂਰਾ ਕਰੋਗੇ?
ਪੂਰਾ ਹੀ ਡਿਸਕਾਊਂਟ ਪੂਰਾ ਚੱਲੂ।
ਠੀਕ ਆ, ਪੂਰਾ ਡਿਸਕਾਊਂਟ, ਕਾਗਜ਼ ਪੱਤਰ ਪੂਰੇ ਆ ਨਾ?
ਹਾਂਜੀ ਹਾਂਜੀ।
ਤੇ ਬਾਈ ਤਿੰਨ ਪੂਰੇ ਹੀ ਆ?
ਕਾਗਜ਼ ਪੱਤਰ ਸਭ ਦੇ ਫੁੱਲ ਹੈ। ਪੂਰੇ ਆ ਜੀ ਸਭ ਦੇ।
ਤੇ ਤਿੰਨ ਟਰੈਕਟਰ ਅੱਗੇ ਹੋਰ ਆ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਇਹ ਵੀ ਤੁਹਾਨੂੰ ਵਿਖਾਉਣੇ ਆ। ਇੱਧਰ ਆ ਗਿਆ ਬਈ ਮੈਸੀ।
ਮੈਸੀ 900 ਜੀ।
ਠੀਕ ਆ, ਮੈਸੀ 900 ਮਾਡਲ?
ਮਾਡਲ 2009 ਜੀ।
ਇਹ ਵੀ 9 ਹੀ ਆ?
ਹਾਂਜੀ, ਇਹ PB04 Faridkot ਦਾ ਨੰਬਰ ਹੈ ਫਸਟ।
ਠੀਕ ਆ। ਹਾਂ, ਸਰਕਾਰੀ ਲੱਗੀਆਂ ਬਾਈ ਦੀਆਂ ਪਲੇਟਾਂ।
ਸਰਕਾਰੀ, ਇਹ ਵੀ ਫਸਟ ਓਨਰ tractor ਹੈ, ਪਹਿਲੇ ਘਰੋਂ ਆਇਆ।
ਫਸਟ ਓਨਰ, ਪਹਿਲੇ ਘਰੋਂ।
ਹਾਂਜੀ ਹਾਂਜੀ।
ਟਾਇਰ ਬਾਈ ਇਹਦੇ ਚੌੜੇ ਨਹੀਂ ਪਵਾਏ ਥੋੜੇ?
ਹਾਂਜੀ, ਟਾਇਰ ਨਵੇਂ ਆ ਚਾਰੇ BBK ਦੇ।
ਬਿੱਲ ਬੁੱਲ ਮਿਲ ਜੂਗਾ?
ਹਾਂਜੀ, ਬਿੱਲ ਵੀ ਮਿਲ ਜੂਗਾ।
ਠੀਕ ਆ, ਸਾਰਾ ਰੀਜਨਲ tractor ਆ।
ਹਾਂਜੀ।
ਇਹ ਆ ਨੰਬਰ ਆ ਫਰੀਦਕੋਟ ਦਾ, 9 ਮਾਡਲ ਆ, ਰੰਗ ਪੇਂਟ ਸਾਰਾ ਰੀਜਨਲ ਆ।
ਹਾਂਜੀ, ਬਿਲਕੁਲ ਰੀਜਨਲ ਜੀ ਰੰਗ ਪੇਂਟ।
ਠੀਕ ਆ।
ਇਹਦੇ ਕਲਮ ਵੀ ਲੱਗੀ ਵਿਚਾਰੇ ਦੇ।
ਹੈਂ?
ਕਲਮ ਵੀ ਲਾਈ ਕਿਸੇ ਨੇ।
ਗਾਰੰਟੀ ਹੈ ਤੁਹਾਡੀ?
ਗਾਰੰਟੀ ਫੁੱਲ ਆ।
ਅਗਲਾ ਵਾਹ ਕੇ ਲੈ ਜੇ ਭਲਾ, ਇੰਜਨ ਗੇਅਰ ਦਾ ਵੀ ਇੰਨਾ ਚੰਗਾ।
ਪੁੱਠੇ ਪਾ ਕੇ ਵਾਹੀ ਚੱਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ, ਫੁੱਲ ਗਾਰੰਟੀ ਹੈ ਤੁਹਾਡੀ।
ਹਾਂ।
ਤੇ ਡੰਡਾ ਫੱਟੀ ਛਤਰੀ ਸਾਰਾ ਸਮਾਨ ਪੂਰਾ ਹੀ ਹੈ ਨਾਲ?
ਹਾਂਜੀ, ਸਮਾਨ ਸਭ ਦਾ ਨਾਲ ਹੀ ਹੈ ਜੀ, ਪੂਰਾ ਨਵਾਂ।
ਠੀਕ ਆ, ਟਾਇਰਾਂ ਦੀ ਗੱਲ ਕਰੀਏ, ਟਾਇਰ ਹੀ ਨਵੇਂ ਆ ਜਦੋਂ ਚਾਰੇ, ਬਿੱਲ ਵੀ ਮਿਲ ਜੂਗਾ। ਤੇ ਕੀ ਡਿਮਾਂਡ ਆ?
ਇਹਦੀ ਡਿਮਾਂਡ ਹੈਗੀ ਹੈ ਜੀ 3,85,000।
3,85,000।
ਹਾਂਜੀ।
ਜਿਹੜਾ ਵੀਡੀਓ ਸ਼ੇਅਰ ਕਰਕੇ ਜਾਊਗਾ ਬਾਈ?
ਮਾਣ ਤਾਣ ਵੀਰੇ ਫੁੱਲ ਹੋਊਗਾ ਜੀ।
ਸਕਰੀਨਸ਼ਾਟ ਲੈ ਆਊਗਾ।
ਹਾਂਜੀ ਹਾਂਜੀ।
ਮਾਨਤਾਨ ਬਾਈ ਤੁਸੀਂ ਕਰਨਾ। ਕਾਗਜ਼ ਪੱਤਰ ਇਹਦੇ ਵੀ ਪੂਰੇ ਓਕੇ?
ਹਾਂਜੀ ਹਾਂਜੀ, ਡਾਕੂਮੈਂਟ ਸਭ ਦੇ ਪੂਰੇ ਆ ਜੀ।
ਠੀਕ ਆ, ਡਾਕੂਮੈਂਟ ਸਾਰਿਆਂ ਦੇ ਪੂਰੇ ਆ। ਬਾਕੀ tractor ਭਲਾ ਵਾਹ ਕੇ ਲੈ ਜਾਣ ਜਿਹੜੇ ਪੰਜੇ ਵਿਖਾਏ ਆਪਾਂ ਹੈਂ।
ਹਾਂਜੀ ਹਾਂਜੀ, ਵਾਹ ਕੇ ਤਸੱਲੀ ਕਰਕੇ।
ਤੇ ਇੱਧਰ ਆ ਗਿਆ ਬਾਈ ਸੋਨਾਲੀਕਾ ਹੈ DI 750, ਇਹ ਕਿਹੜਾ ਮਾਡਲ ਆ?
ਹਾਂਜੀ। ਇਹ ਸਿਕੰਦਰ ਮਾਡਲ ਹੈ ਜੀ, HDM full top model, 2021 ਮਾਡਲ ਆ, 3 ਸਪੀਡ ਚੇਂਜਰ ਵਾਲਾ।
ਠੀਕ ਆ। ਠੀਕ ਆ। ਇਹ ਚੇਂਜਰ ਮੈਟ ਚ ਆ?
ਹਾਂਜੀ, 3 ਸਪੀਡ।
ਠੀਕ ਆ ਬਾਈ।
ਹਾਂਜੀ।
ਤੇ ਟਾਇਰ ਟੂਰ ਨਾਲ ਦੇ ਆ?
ਬਾਕੀ ਇਹਦਾ ਜੈਨੂਅਨ tractor ਹੈ, tractor ਟਾਇਰ ਹੀ tractor ਹੀ ਨਵਾਂ ਬਿਲਕੁਲ ਹੀ, ਸ਼ੋਰੂਮ ਕੰਡੀਸ਼ਨ tractor ਹੈ ਜੀ।
ਨਵਾਂ ਜਦੋਂ ਠੀਕ ਆ। ਹਜੇ ਲਿਫਾਫੇ ਨਹੀਂ ਉਤਰੇ, ਵੇਖ ਸਕ।
ਬਾਈ ਛਤਰੀ ਵੀ ਕੰਪਨੀ ਸਭ ਕੁਝ ਨਾਲ ਦਾ ਹੀ ਹਜੇ ਤੱਕ।
ਹਜੇ ਆ ਕੰਪਨੀ ਦੀ ਮੋਹਰ ਲੱਗੀ ਸੋਨਾਲੀਕਾ ਦੀ, ਹਨਾ?
ਹਾਂਜੀ ਹਾਂਜੀ।
ਠੀਕ ਆ ਬਾਈ, ਸਮਾਨ ਪੂਰਾ ਜਮਾ, ਡੰਡਾ ਫੱਟੀ ਛਤਰੀ, ਕੰਪਨੀ ਰਿਕਾਰਡ ਨਾਲ ਚੱਲਿਆ, ਕਾਗਜ਼ ਪੂਰੇ ਆ।
ਹਾਂਜੀ ਹਾਂਜੀ।
ਕਾਗਜ਼ ਪੱਤਰ ਜਮਾ ਪੂਰੇ ਹਨਾ। ਤੇ ਬਾਈ ਇਹ ਕੰਪਨੀ ਰਿਕਾਰਡ ਨਾਲ ਹੀ ਚੱਲਿਆ ਹਨਾ?
ਹਾਂਜੀ ਹਾਂਜੀ, ਕੰਪਨੀ।
ਠੀਕ ਆ, ਸਾਈਡ ਗੇਅਰ ਆ ਤੇ ਇਹ ਚੇਂਜਰ ਮੈਟ ਵਾਲਾ। ਤੇ ਇਹਦੀ ਡਿਮਾਂਡ ਦੱਸੋ ਕਿੰਨੀ ਆ?
ਇਹਦੀ ਡਿਮਾਂਡ ਹੈਗੀ 6,15,000 ਜੀ।
ਜਿਹੜਾ ਵੀਡੀਓ ਕਰਕੇ ਉਹ ਸ਼ੇਅਰ ਬਾਈ।
ਹਾਂਜੀ, ਮਾਣ ਤਾਣ ਹੋਊਗਾ ਵੀਰੇ ਫੁੱਲ।
ਪੂਰਾ ਕਰੋਗੇ?
ਹਾਂਜੀ, ਪੂਰਾ ਵੀਰੇ।
ਠੀਕ ਆ, ਕਾਗਜ਼ ਪੱਤਰ ਵੀ ਕੈਸ਼ ਕਾਪੀ ਆ?
ਹਾਂਜੀ, ਇਹ ਵੀ ਨਗਦ ਕੈਸ਼।
ਠੀਕ ਆ, ਹੁਣ ਤੁਹਾਡੀ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਜੋ ਮਾਨਤਾਨ ਬਾਈ ਤੁਸੀਂ ਕਰਨਾ।
ਹਾਂਜੀ ਹਾਂਜੀ।
ਤੇ ਇੱਧਰ ਆ ਗਿਆ ਸਵਰਾਜ 744 FE, ਇਹ ਕਿਹੜਾ ਮਾਡਲ ਆ?
ਇਹ 2011 ਮਾਡਲ ਹੈ ਜੀ।
2011 ਮਾਡਲ ਆ। ਟਾਇਰ ਬਾਈ ਇਹਦੇ?
ਟਾਇਰ ਹੈਗੇ ਆ ਜੀ।
ਅੱਧੇ?
ਨਹੀਂ, ਅੱਧੇ ਮਰਦੇ ਆ, ਡਾਊਨ ਆ ਜੀ।
ਅੱਧੇ ਮਰਦੇ ਹੀ ਆ।
40 ਕੁ ਪੈਸੇ ਹਨਾ?
ਹਾਂਜੀ ਹਾਂਜੀ।
40 ਪੈਂਤੀ ਮਰਦੀ ਆ।
ਚਾਰੇ?
40 ਤੋਂ ਮਰਦੇ, 30 ਕੁ ਪੈਸੇ ਰੱਖ ਲਓ, 30 35।
ਬਸ ਟਾਇਰ ਹੈ ਮੰਨ ਲਓ 30 35 ਪੈਸੇ।
30 ਪੈਸੇ ਟਾਇਰ ਆ, ਵਿਚਾਰੇ।
ਹਾਂ। ਇਹ 2011 ਮਾਡਲ ਆ ਜੀ, ਇਹ ਵੀ ਪੰਜਾਬ ਨੰਬਰ ਆ, ਪਾਵਰ ਸਟੀਅਰਿੰਗ ਆ ਜੀ।
ਠੀਕ ਆ। ਪਾਵਰ ਸਟੀਅਰਿੰਗ ਆ, ਬੰਪਰ ਬੂੰਪਰ ਲੱਗਾ ਪੂਰਾ, ਫਾਈਬਰ ਹੁੱਡ ਆ, ਬਾਕੀ ਟਾਇਰਾਂ ਵੱਲੋਂ ਮਰਦਾ।
ਹਾਂਜੀ, ਬੰਪਰ ਫੈਮਰ ਜੋ ਸਭ ਕੁਝ ਨਾਲ ਹੀ ਇਹਦੇ। ਹਾਂਜੀ, ਇੰਜਨ ਗੇਅਰ ਦਾ ਓਕੇ ਆ ਜਮਾਂ ਬਿਲਕੁਲ ਜੀ।
ਉਹ ਟਰੈਕਟਰ ਇੰਜਨ ਗੇਅਰ ਦਾ ਕਿਵੇਂ ਆ? ਵਾਹ ਕੇ ਲੈ ਜਾਣ।
ਟਾਇਰ ਹਾਂਜੀ ਬਾਕੀ ਹਾਂਜੀ, ਟਾਇਰ ਤੁਹਾਡੇ ਸਾਹਮਣੇ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ
ਹਾਂ, ਜਿਵੇਂ ਹੈਗਾ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਬਾਈ। ਇੰਜਨ ਗੇਅਰ ਓਕੇ ਆ ਜਮਾਂ ਸਾਫ।
ਉਹ tractor 2011 ਕਿ 9?
ਨਹੀਂ, 2011 ਮਾਡਲ ਹੈ।
2011 ਹਨਾ। ਸਮਾਨ ਪੂਰਾ, ਡੰਡਾ ਫੱਟੀ, ਫਾਈਬਰ ਹੁੱਡ, ਬਾਕੀ ਟਾਇਰਾਂ ਪੱਖੋਂ ਹੀ ਮਰਦਾ ਟਰੈਕਟਰ, ਬਾਕੀ ਓਕੇ ਆ।
ਹਾਂਜੀ, ਓਕੇ ਵਾਹ ਕੇ ਤਸੱਲੀ ਕਰ ਲੈਣੀ।
ਇੰਜਨ ਗੇਅਰ ਦਾ ਵਾਹ ਕੇ ਲੈ ਜਾਣਾ। ਤੇ ਇਹਦੀ ਡਿਮਾਂਡ ਕਿੰਨੀ ਰੱਖੀ ਆਪਾਂ?
ਇਹਦੀ ਡਿਮਾਂਡ 3,05,000 ਜੀ।
3,05,000। ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ
ਹਾਂਜੀ, ਮਾਣ ਤਾਣ ਵੀਰੇ ਫੁੱਲ
ਫੁੱਲ ਮਾਨਤਾਨ ਹੋਊਗਾ। ਬਾਕੀ ਬਾਈ ਇਹ ਸਾਰੇ ਟਰੈਕਟਰ ਕਿਹੜੇ ਪਿੰਡ ਖੜੇ ਆ?
ਹਾਂਜੀ, ਇਹ ਪਿੰਡ ਮੁੱਦਕੀ ਜੀ।
ਠੀਕ ਹੈ ਜੀ, ਪਿੰਡ ਮੁੱਦਕੀ, ਜ਼ਿਲ੍ਹਾ ਫਿਰੋਜ਼ਪੁਰ।
ਹਾਂਜੀ ਹਾਂਜੀ ਹਾਂਜੀ, ਨੰਬਰ 9501383398।
ਤੇ ਇੱਕ ਵਾਰੀ ਨੰਬਰ ਬੋਲ ਦੀ ਬਾਈ। ਬਾਕੀ ਮਾਲਕ ਵੀਰ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਗੱਲ ਕਰਕੇ ਤੁਸੀਂ ਇਹਨਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਸੋ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।